ਤੁਸੀਂ ਦੇਖ ਰਹੇ ਹੋ ਜੀ A P N live, ਜਿੱਥੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਸਾਨਾਂ ਦੇ ਲੰਬੇ ਸੰਘਰਸ਼ ਦੇ ਅੱਗੇ ਝੁਕਣਾ ਪਿਆ। ਇਹ ਕਿਸਾਨਾਂ ਦੀ ਹੀ ਨਹੀਂ, ਪੂਰੇ ਭਾਰਤ ਵਾਸੀਆਂ ਦੀ ਜਿੱਤ ਹੈ। ਜਿੱਥੇ ਇਹ ਬਿੱਲ ਰੱਦ ਹੋਏ, ਉੱਥੇ ਹੀ ਪੰਜਾਬ ਦੇ ਵੱਖੋ ਵੱਖਰੇ ਸ਼ਹਿਰਾਂ 'ਚ ਦਿੱਲੀ ਤੋਂ ਆ ਰਹੇ ਕਿਸਾਨਾਂ ਦਾ ਕੀਤਾ ਗਿਆ ਸਵਾਗਤ, ਗਲਾਂ ਵਿੱਚ ਪਾਏ ਗਏ ਜਿੱਤ ਦੇ ਹਾਰ। ਉੱਥੇ ਹੀ ਨਵਾਂ ਸ਼ਹਿਰ 'ਚ ਅੱਜ ਭੰਗੜਾ ਪਾਉਂਦੇ ਹੋਏ ਕਿਸਾਨਾਂ ਦਾ ਕੀਤਾ ਜਾ ਰਿਹਾ ਸਵਾਗਤ। ਨਵਾਂ ਸ਼ਹਿਰ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
APN ਨਿਊਜ਼ ਦੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ। ਇਸ ਟਾਈਮ ਦੀ ਜਿਹੜੀਆਂ ਤਸਵੀਰਾਂ ਸਾਡੇ ਚੈਨਲ ਦੇ ਰਾਹੀਂ ਦੇਖ ਰਹੇ ਹੋ, ਨਵਾਂ ਸ਼ਹਿਰ ਸਿਟੀ ਤੋਂ ਆਏ, ਡਿਸਟ੍ਰਿਕਟ ਨਵਾਂ ਸ਼ਹਿਰ, ਜਿੱਥੇ ਅੱਜ ਕਿਸਾਨਾਂ ਦਾ ਬੜਾ ਉਤਸ਼ਾਹ ਦੇਖਣ ਨੂੰ ਮਿਲੂਗਾ। ਜਿੱਥੇ ਢੋਲ ਵੱਜਦੇ ਨੇ ਔਰ ਭੰਗੜੇ ਪੈ ਰਹੇ ਨੇ, ਫੁੱਲਾਂ ਦੀ ਵਰਖਾ ਹੋ ਰਹੀ ਹੈ ਕਿਸਾਨਾਂ ਦੇ ਉੱਤੇ। ਅਸੀਂ ਆਪਾਂ ਗੱਲਬਾਤ ਕਰਾਂਗੇ ਇਹਨਾਂ ਦਾ ਕੀ ਕਹਿਣਾ। ਕਿਸਾਨ ਬੜੇ, ਮੈਂ ਕੈਮਰਾਮੈਨ ਨੂੰ ਕਹੂੰਗਾ ਬਿਲਕੁਲ ਨਜ਼ਦੀਕ ਆਇਆ ਜਾਵੇ ਔਰ ਜਿਹੜੇ ਕਿਸਾਨ ਭਾਈਚਾਰੇ ਹੈ ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਢੋਲ ਧਮਾਕਾ, ਬਿਲਕੁਲ ਨਜ਼ਦੀਕ ਆਇਆ ਜਾਵੇ ਔਰ ਮੈਂ ਕਹੂੰਗਾ ਢੋਲ ਦੇ ਜਿੱਥੇ ਡਗੇ ਦੇ ਉੱਤੇ ਪੰਜਾਬ ਦੇ ਵਿੱਚ ਅੱਜ ਖੁਸ਼ੀਆਂ ਮਨਾਈਆਂ ਜਾ ਰਹੀਆਂ। ਆਪਾਂ ਗੱਲਬਾਤ ਕਰਾਂਗੇ ਕਿੱਥੇ ਕੀ ਕਹਿਣਾ ਆ। ਬੜੇ ਲੰਮੇ ਅਰਸੇ ਤੋਂ ਜਿਹੜਾ ਸਾਡਾ ਸੰਘਰਸ਼ ਚੱਲਦਾ ਸੀ, ਅੱਜ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਆਪਾਂ ਸਾਡੇ ਸਰਦਾਰ ਜੀ ਮੌਜੂਦ ਖੜੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਦਾ ਕੀ ਕਹਿਣਾ ਹੈ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਅੱਜ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ, ਜਿਵੇਂ ਕਿ ਬੜੇ ਲੰਮੇ ਅਰਸੇ ਤੋਂ ਸਾਡਾ ਸੰਘਰਸ਼ ਚੱਲਦਾ ਸੀਗਾ ਤੇ ਆਰਡੀਐਸ ਜਿਹੜੇ ਬਿੱਲ ਸੀਗੇ ਕਿਸਾਨਾਂ ਨੂੰ ਲੈ ਕੇ, ਬੜੇ ਲੰਮੇ ਅਰਸੇ ਤੋਂ ਸਾਡੇ ਬਜ਼ੁਰਗ, ਸਾਡੇ ਨੌਜਵਾਨ ਜਿਹੜੇ ਦਿੱਲੀ ਦੇ ਵਿੱਚ ਬੈਠੇ ਸੀ, ਤੁਸੀਂ ਕਿਹੋ ਜਿਹਾ ਅੱਜ ਫੀਲ ਕਰ ਰਹੇ ਹੋ, ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਨੂੰ ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ। ਇਹ ਕੱਲੀ ਬਿੱਲਾਂ ਤੱਕ ਸੀਮਿਤ ਨਹੀਂ ਸੀ ਲੜਾਈ ਇਹ ਸਾਡੀ ਹੋਂਦ ਦੀ ਲੜਾਈ ਸੀ ਇਹ ਸਾਡੀ ਪੱਗ ਦਾ ਸਵਾਲ ਸੀ।
ਜੀ, ਜੀ। ਜੀ।
ਸਾਨੂੰ ਮਰਨਾ ਤਾਂ ਮਨਜ਼ੂਰ ਸੀ, ਅਸੀਂ ਮੁੜ ਨਹੀਂ ਸੀ ਸਕਦੇ।
ਜੀ।
ਅੱਜ ਅਸੀਂ ਜਿੱਤੇ ਆ, ਆ ਸਾਡੇ ਭਰਾ ਆ ਰਹੇ ਆ, ਭੰਗੜੇ ਪੈਣੇ ਆ, ਪਾ ਰਹੇ ਆ, ਬਹੁਤ ਸਾਨੂੰ ਖੁਸ਼ੀ ਦਾ ਇਜ਼ਹਾਰ ਆ।
ਜੀ। ਜੀ। ਜੀ।
ਪਰ ਸਾਨੂੰ ਦੁੱਖ ਆ ਜਿਹੜੇ ਸਾਡੇ ਵਿੱਚੋਂ ਸੱਤ ਅੱਠ ਸੌ ਕਿਸਾਨ ਵੀਰ ਸਾਡਾ ਵਿਛੜ ਗਿਆ, ਸਾਡੀਆਂ ਮਾਵਾਂ ਭੈਣਾਂ ਸਾਡੇ ਤੋਂ ਵਿਛੜ ਗਏ ਜਿਹੜੇ, ਉਹਨਾਂ ਦਾ ਸਾਨੂੰ ਬਹੁਤ ਦੁੱਖ ਆ, ਸਦਾ ਸਾਨੂੰ ਦੁੱਖ ਉਹਨਾਂ ਦਾ ਰਹੂਗਾ।
ਜੀ।
ਪਰ ਸਾਨੂੰ ਖੁਸ਼ੀ ਆ, ਅਸੀਂ ਅੱਜ ਜਿੱਤ ਕੇ ਪਰਤੇ ਆ, ਬਹੁਤ ਸਾਨੂੰ ਆਪਣੇ ਭਰਾਵਾਂ ਤੇ ਮਾਣ।
ਬਹੁਤ ਲੰਮਾ ਅਰਸੇ ਤੋਂ ਬਾਅਦ ਇਹ ਕੰਮ ਹੋਇਆ ਆ ਕਿ ਜਿਵੇਂ ਕਿ ਮੋਦੀ, ਜਿਹੜੀ ਬੀਜੇਪੀ ਸਰਕਾਰ ਹੈ, ਮੋਦੀ ਮੰਨਣ ਨੂੰ ਤਿਆਰ ਨਹੀਂ ਸੀ, ਲੇਕਿਨ ਪੰਜਾਬ ਦੇ ਵਾਸੀਆਂ ਨੇ ਨਹੀਂ, ਪੂਰੇ ਭਾਰਤ ਦੇ ਜਿਹੜੇ ਆਪਣੇ ਕਿਸਾਨ ਹੈ ਉਹਨਾਂ ਨੇ ਬਹੁ- ਬਹੁਤ ਲੰਮਾ ਜਿਹੜਾ ਅ, ਅੰਦੋਲਨ ਜਿਹੜਾ ਇਹ ਜਾਰੀ ਰੱਖਿਆ। ਉਹਦੇ ਵਿੱਚ ਪੰਜਾਬ ਦੇ ਵਾਸੀਆਂ ਨੂੰ ਜਿਵੇਂ ਕਿ ਆਪਣੇ ਪੰਜਾਬੀ ਹੈ, ਕਦੇ ਨਕਸਲੀ ਹੈ, ਕਦੇ ਅੱਤਵਾਦੀ ਵੀ ਕਹਿ ਕੇ ਮ, ਬੁਲਾਇਆ ਗਿਆ, ਤੇ ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸਲ ਵਿੱਚ ਉਹ ਬਹੁਤ ਭੁਲੇਖੇ ਵਿੱਚ ਸੀ।
ਜੀ।
ਇਹ ਜਿਹੜੀ ਮਿੱਟੀ ਆ, ਇਹ ਗੁਰੂਆਂ ਪੀਰਾਂ ਦੀ ਮਿੱਟੀ ਆ। ਇਸ ਮਿੱਟੀ ਦੇ ਵਿੱਚ ਸਾਡੇ ਸ਼ਹੀਦਾਂ ਦਾ ਜਿਹੜਾ ਖੂਨ ਸੀ, ਉਹ ਡੁੱਲਿਆ ਹੋਣ ਕਾਰਨ ਸਾਡੀਆਂ ਰਗਾਂ ਦੇ ਵਿੱਚ ਵੀ ਉਹ ਖੂਨ ਆ ਜਿਸ ਕਾਰਨ ਇਹ ਕਦੇ ਵੀ ਨਹੀਂ ਹੋ ਸਕਦਾ ਸੀ।
ਜੀ, ਜੀ,
ਉਹਨੂੰ ਇੱਕ ਭੁਲੇਖਾ ਸੀ ਮੋਦੀ ਨੂੰ ਕਿ ਸ਼ਾਇਦ ਮੈਂ ਆਪਣੀ ਅੜੀ ਦੇ ਨਾਲ ਜਿੱਦਾਂ ਬਾਕੀ ਦੀਆਂ ਸਟੇਟਾਂ ਨੂੰ ਦਵਾ ਲਿਆ, ਇਹਨਾਂ ਨੂੰ ਵੀ ਦਵਾ ਲਾਂਗੇ।
ਜੀ ਜੀ। ਜੀ।
ਪੰਜਾਬ ਦੀ ਮਿੱਟੀ ਕਦੇ ਦਬ ਨਹੀਂ ਸਕਦੀ, ਮਰ ਮਿਟ ਜਾਊਗੀ।
ਜੀ।
ਅਸੀਂ ਉੱਨੀ ਸੌ ਸੰਤਾਲੀ ਦੇਖਿਆ, ਸਾਡੇ ਬਜ਼ੁਰਗ ਪਾਕਿਸਤਾਨ ਤੋਂ ਆਏ ਆ, ਅਸੀਂ ਉਹ ਪਹਿਲਾਂ ਬੜੇ ਇਦਾਂ ਦੇ ਕੰਮ ਦੇਖਿਆ, ਜੋ ਕੁਛ ਇਹ ਦੇਖਿਆ ਨਾ, ਮੋਦੀ ਨੂੰ ਭੁਲੇਖਾ ਸੀ ਜਿਹੜਾ, ਇਹ ਸਾਡੇ ਬਜ਼ੁਰਗਾਂ ਨੇ ਪਹਿਲਾਂ ਵੀ ਕੱਢਿਆ ਸੀ।
ਜੀ। ਜੀ।
ਹੁਣ ਸਾਡੇ ਮੋ- ਮੋਢਿਆਂ ਤੇ ਆ ਗਈ ਸੀ ਇਹ ਜ਼ਿੰਮੇਵਾਰੀ, ਪਰ ਸਾਡੇ ਯੂਥ ਨੇ ਇਹਨੀ ਕਰਕੇ ਦਿਖਾਲਤਾ। ਜਿਹਨੂੰ ਨਸ਼ੇੜੀ ਕਹਿੰਦੇ ਸੀਗੇ, ਇਹਨੇ ਵੀ ਦੱਸ ਦਿੱਤਾ ਵੀ ਅਸੀਂ ਨਸ਼ੇੜੀ ਨਹੀਂ ਕੱਲੇ ਜਿਹੜੀਆਂ ਤੁਸੀਂ ਗੱਲਾਂ ਕਰਦੇ ਆ।
ਜੀ। ਜੀ।
ਇਹ ਜਿਹੜਾ ਖੂਨ ਦੇ ਵਿੱਚ ਜਜ਼ਬਾ ਆ, ਇਹਨੇ ਉਹਨੂੰ ਦੱਸ ਦਿੱਤਾ ਵੀ ਸਾਡੇ ਵੱਲ ਨੂੰ ਮੂੰਹ ਨਾ ਕਿਤੇ ਕਰ ਬੈਠੀ, ਜੰਮੂ ਕਸ਼ਮੀਰ ਨਾ ਸਮਝ ਲੈ, ਇਹ ਪੰਜਾਬ ਆ।
ਜੀ। ਜੀ। ਜੀ।
ਇਹ ਲੀਡ ਕੀਤਾ ਇੱਕ ਮਨੀਟਰ ਬਣ ਕੇ, ਅੱਜ ਜਿੱਤ ਕੇ ਮੁੜਿਆ।
ਜੀ। ਜੀ।
ਇਹ- ਇਸ ਕਾਰਨ ਹੋਇਆ।
ਜਿਵੇਂ ਕਿ ਆਪਾਂ ਇੱਕ ਛੋਟਾ ਜਿਹਾ ਹੋਰ ਇੱਥੇ ਆਪਾਂ ਮੁੱਦੇ ਦੀ ਗੱਲ ਕਰ ਲਈਏ, ਇਲੈਕਸ਼ਨ ਦੋ ਹਜ਼ਾਰ ਬਾਈ ਦੇ ਜਿਹੜੇ ਆਉਣ ਵਾਲੇ ਆ, ਉਹਦੇ ਵਿੱਚ ਪੰਜਾਬ ਵਾਸੀਆਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਗਵਰਨਮੈਂਟ ਆ ਕਿਹੋ ਜਿਹੀ ਹੋਣੀ ਚਾਹੀਦੀ ਹੈ ਔਰ ਕਿਹਨੂੰ ਸਾਨੂੰ ਸਮਰਥਨ ਕਰਨਾ ਚਾਹੀਦਾ, ਕਿਹੜੀ ਕਿਹੋ ਜਿਹੀ ਗਵਰਨਮੈਂਟ ਸਾਨੂੰ ਲੈ ਕੇ ਆਉਣੀ ਚਾਹੀਦੀ ਹੈ?
ਸਾਨੂੰ ਕਿਸੇ ਨੂੰ ਵੀ ਨਹੀਂ ਸਮਰਥਨ ਕਰਨਾ ਚਾਹੀਦਾ। ਸਾਨੂੰ ਕਿਸਾਨ ਹੀ ਆਪਣਾ ਬਣਾ ਕੇ ਸਾਰਾ ਬੰਦਿਆਂ ਨੂੰ ਖੜੇ ਕਰਨ, ਇੱਕ ਟੀਮ ਬਣਾ ਕੇ।
ਜੀ ਜੀ। ਜੀ।
ਦੇਖੋ, ਸਾਡੇ ਉੱਤੇ ਥੋੜੇ ਜਿਹੇ ਬੰਦੇ ਆ ਜਿਹੜੇ ਰਾਜ ਕਰਦੇ ਆ।
ਜੀ। ਜੀ।
ਅਸੀਂ ਸੱਤਰ ਪਚੱਤਰ ਪਰਸੈਂਟ ਲੋਕ ਜਿਹੜੇ ਕਿਸਾਨ ਮਜ਼ਦੂਰ ਆ, ਅਸੀਂ ਉਹਨਾਂ ਦੇ ਥੱਲੇ ਲੱਗ ਕੇ ਰਹਿੰਦੇ ਆ।
ਜੀ। ਜੀ। ਜੀ।
ਅਸੀਂ ਹਮੇਸ਼ਾ ਵੋਟਾਂ ਪਾ ਕੇ ਫਿਰ ਧਰਨੇ ਲਾਉਂਦੇ ਆ।
ਜੀ।
ਕਿਉਂ ਨਾ ਅਸੀਂ ਆਪਣੇ ਆਪ ਲੀਡਰ ਹੀ ਪੈਦਾ ਕਰਕੇ, ਅਸੀਂ ਐਮਐਲਏ ਬਣਾ ਕੇ ਵਿਧਾਨ ਸਭਾ ਵਿੱਚ ਭੇਜ ਕੇ ਅਸੀਂ ਇਹ ਕੰਮ ਕਿਉਂ ਕਰੀਏ?
ਜੀ। ਜੀ।
ਸਾਡੇ ਬੰਦੇ ਉੱਥੇ ਬੈਠ ਕੇ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਾਉਗੇ, ਸਾਨੂੰ ਰੋਜ਼ ਧਰਨੇ ਲਾਉਣ ਦੀ ਲੋੜ ਨਹੀਂ ਹੈਗੀ ਫੇਰ।
ਜੀ।
ਪਰ ਹੁਣ ਸਾਡੇ ਲੋਕਾਂ ਨੂੰ ਆਪ ਸਮਝਣਾ ਚਾਹੀਦਾ, ਕੱਲੀਆਂ ਜਿੰਨੀਆਂ ਜਥੇਬੰਦੀਆਂ ਉਹ ਇਹ ਨਾ ਸੋਚਣ ਕਿ ਅਸੀਂ ਇਕੱਲਿਆਂ ਨੇ ਖੜਨਾ ਜਾਂ ਅਸੀਂ ਪ੍ਰਧਾਨਾਂ ਨੇ ਖੜਨਾ ਜਾਂ ਸੈਕਟਰੀਆਂ ਨੇ ਖੜਨਾ।
ਜੀ। ਜੀ। ਜੀ।
ਉਹ ਵਿੱਚੋਂ ਜਿਹੜੇ ਉਹਨਾਂ ਦੀਆਂ ਜਥੇਬੰਦੀਆਂ ਦੇ ਵਿੱਚ ਯੋਗ ਅਗਵਾਈ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਅੱਗੇ ਲਿਆ ਕੇ, ਉਹਨਾਂ ਨੂੰ ਟਿਕਟਾਂ ਦੇ ਕੇ ਤਾਂ ਲਾਮਬੰਦ ਕਰਕੇ ਇਹਨੂੰ ਅੱਗੇ ਹੋਣਾ ਚਾਹੀਦਾ, ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਆ ਇਹ ਵਧੀਆ ਗੁਜ਼ਰ ਸਕੇ।
ਜੀ ਜੀ। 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 ਜੀ।
ਅਸੀਂ ਆਪਣੇ ਗਲੋਂ ਇਹ ਜਿਹੜੀ ਬਲਾ ਆ ਕਰਪਸ਼ਨ ਦੀ ਜਾਂ ਆਹ ਜੋ ਵੀ ਆ ਮਾਲ ਖਾ ਗਿਆ ਸਾਰਾ ਹੀ, ਇਹ ਸਾਰੀਆਂ ਜਥੇਬੰਦੀਆਂ ਨੇ ਬਹੁਤ ਲੁੱਟ ਕੇ ਖਾਦਾ ਇਹਨਾਂ।
ਜੀ। ਜੀ। ਜੀ।
ਹੁਣ ਚੰਗੀ ਗੱਲ ਕਿ ਹੁਣ ਸਾਡੇ ਹੱਥ 'ਚ ਇਹ ਕੰਮ ਮੌਕਾ ਆਇਆ, ਇਹਨੂੰ ਕਦੇ ਗਵਾਉਣਾ ਨਹੀਂ ਚਾਹੀਦਾ।
ਜੀ। ਮਿਹਰਬਾਨੀ ਜੀ। ਬਿਲਕੁਲ ਜੀ, ਅਸੀਂ ਆਪਣੇ ਚੈਨਲ ਦੇ ਰਾਹੀਂ ਅਸੀਂ ਖੁਦ ਮਾਣ ਕਰਦੇ ਹਾਂ ਕਿ ਸਾਡੇ ਭਾਰਤ ਦੇ ਪੂਰੇ ਜਿਹੜਾ ਪ- ਸਾਡਾ ਭਾਰਤ ਹੈ, ਉਹਦੇ ਵਿੱਚ ਕਿਸਾਨ ਅੰਦੋਲਨ ਚੱਲਿਆ ਔਰ ਅੱਜ ਜਿੱਤ ਪ੍ਰਾਪਤ ਹੋਈ ਹੈ। ਗੁਰੂਆਂ ਪੀਰਾਂ ਪੈਗੰਬਰਾਂ ਦੀ ਜਿਵੇਂ ਧਰਤੀ ਪੰਜਾਬ ਮੰਨਿਆ ਜਾਂਦਾ ਹੈ, ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਭਾਰਤ ਦੇ ਲਈ, ਔਰ ਅੱਜ ਦੁਬਾਰਾ ਮੁੜ ਫਿਰ ਖੁਸ਼ਹਾਲੀ ਪੰਜਾਬ ਦੇ ਵਿੱਚ ਆਈ ਹੈ। ਅਸੀਂ ਆਪਣੇ ਚੈਨਲ ਦੇ ਜ਼ਰੀਏ ਇਹੋ ਜਿਹੀਆਂ ਗੰਦੀਆਂ ਸਰਕਾਰਾਂ ਨੂੰ ਫਿਰ ਅਪੀਲ ਕਰਾਂਗੇ ਕਿ ਇਹੋ ਜਿਹੇ ਕਾਨੂੰਨ ਲਾਗੂ ਨਾ ਕਰੋ ਤਾਂ ਜੋ ਆਉਣ ਵਾਲੀ ਸਾਡੀ ਨਸਲ ਖਤਮ ਹੋ ਜਾਵੇ। ਸਾਡੇ ਚੈਨਲ ਦੇ ਰਾਹੀਂ ਤੁਸੀਂ ਜੁੜੇ ਰਹੋ, ਜੋ ਸੱਚਾਈ ਅਸੀਂ ਤੁਹਾਨੂੰ ਹਮੇਸ਼ਾ ਦਿਖਾਉਂਦੇ ਆਏ ਹਾਂ ਔਰ ਦਿਖਾਵਾਂਗੇ। ਜੈ-
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਕਿਸਾਨ ਵੀਰ ਜੋ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਆਪਣੇ ਹੱਕਾਂ ਦੀ ਖਾਤਰ ਕਾਫੀ ਸਮੇਂ ਤੋਂ, ਡੇਢ ਸਾਲ ਤੋਂ ਉੱਪਰ ਹੋ ਗਿਆ, ਉੱਥੇ ਬੈਠੇ ਹੋਏ ਸਨ, ਉਹਨਾਂ ਦੀਆਂ ਮੰਗਾਂ ਪੂਰੀਆਂ ਹੋਈਆਂ। ਉਹ ਫਤਿਹ ਮਾਰਚ ਕਰਕੇ ਆਪਣੇ ਘਰਾਂ ਨੂੰ ਅੱਜ ਵਾਪਸ ਆ ਰਹੇ ਹਨ। ਅੱਜ ਨਵਾਂ ਸ਼ਹਿਰ ਪਹੁੰਚਣ ਦੇ ਉੱਤੇ ਅਸੀਂ ਸਮੁੱਚੀ ਸਾਧ ਸੰਗਤ ਵੱਲੋਂ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੀ ਅਗਵਾਈ ਦੇ ਅਗਵਾਈ ਦੇ ਵਿੱਚ ਉਹਨਾਂ ਦਾ ਸਵਾਗਤ ਕਰਨ ਵਾਸਤੇ ਖੜੇ ਆ ਤੇ ਇੱਕ ਵਾਰ ਫੇਰ ਸਮੁੱਚੀ ਮਨੁੱਖਤਾ ਨੂੰ ਇਸ ਦਿਵਸ ਦੀਆਂ ਲੱਖ ਲੱਖ ਵਧਾਈਆਂ, ਕਿਉਂਕਿ ਇਹ ਜੋ ਮੋਰਚਾ ਫਤਿਹ ਹੋਇਆ, ਕਿਸਾਨਾਂ ਨੇ ਫਤਿਹ ਕੀਤਾ, ਇਹ ਸਿਰਫ ਕਿਸਾਨਾਂ ਦਾ ਹੀ ਕਿਸਾਨਾਂ ਦਾ ਹੀ ਮਸਲਾ ਨਹੀਂ, ਇਹ ਸਮੁੱਚੀ ਮਾਨਵਤਾ ਦਾ ਮਸਲਾ ਹੈ, ਕਿਉਂਕਿ ਜਿਹੜਾ ਇਹ ਬੰਦਾ ਰੋਜੀ ਰੋਟੀ ਰੋਟੀ ਖਾਂਦਾ ਆ, ਉਹਦੇ ਢਿੱਡ ਦੇ ਨਾਲ ਜੁੜਿਆ ਮਸਲਾ ਸੀਗਾ। ਇਸ ਲਈ ਇਹ- ਇਹ ਜੋ ਕਿਸਾਨੀ ਦੀ ਜਿੱਤ ਹੋਈ ਆ, ਸਮੁੱਚੀ ਮਨੁੱਖਤਾ ਦੀ ਜਿੱਤ ਆ। ਸਾਰਿਆਂ ਨੂੰ ਜੀ ਲੱਖ ਲੱਖ ਵਧਾਈਆਂ ਜੀ।
ਤੁਸੀਂ ਭਾਰਤ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿਵੇਂ ਲੰਮੇ ਅਰਸੇ ਤੋਂ ਇਹ ਜਿਹੜਾ ਸੰਘਰਸ਼ ਸਾਡਾ ਮੁਕੰਮਲ ਹੋਇਆ ਆ ਔਰ ਅਸੀਂ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਾਰਤ ਵਾਸੀਆਂ ਨੂੰ?
ਭਾਰਤ ਵਾਸੀਆਂ ਨੂੰ ਇਹੀ ਇ- ਇਸ ਇਸ ਜਿੱਤ ਦੇ ਉੱਤੇ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਕੋਈ ਫਿਰਕ- ਫਿ- ਫਿਰਕਾ ਪ੍ਰਸਤੀ ਦੀ ਜੋ ਸਿਆਸਤ ਸਾਡੇ ਦੇਸ਼ ਵਿੱਚ ਹੋ ਰਹੀ ਹੋ ਰਹੀ ਹੈ, ਉਹਦੇ ਤੋਂ ਸਾਨੂੰ ਬਚਣਾ ਚਾਹੀਦਾ। ਜੋ ਕਿਸਾਨਾਂ ਦੇ ਸਬਰ ਤੇ ਸਿਦਕ ਦੇ ਨਾਲ ਇਹ ਇਹ ਮੋਰਚਾ ਜਿੱਤਿਆ, ਇਸੇ ਤਰ੍ਹਾਂ ਹੀ ਸਾਰਿਆਂ ਨੂੰ ਏਕਤਾ, ਸਬਰ ਤੇ ਸੰਤੋਖ ਰੱਖਣਾ ਚਾਹੀਦਾ ਜੀ।
ਪੰਜਾਬੀਆਂ ਨੂੰ, ਆਪਣੇ ਪੰਜਾਬ ਦੇ ਜਿਹੜੇ, ਜਿਵੇਂ ਕਿ ਸਰਕਾਰਾਂ ਕਦੇ ਨਸ਼ੇੜੀ ਸਮਝਦੀ, ਕਦੇ ਨਕਸਲੀਏ ਬੋਲਦੀਆਂ ਆ, ਪੰਜਾਬ ਦੇ ਜਿਹੜੇ ਨੌਜਵਾਨ ਆ, ਉਹਨੂੰ ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੰਜਾਬ ਦੇ ਨੌਜਵਾਨਾਂ ਨੇ ਆਪਣਾ ਇਤਿਹਾਸ ਦਾ- ਦਿਖਾਲ ਦਿੱਤਾ ਕਿ ਜਿਵੇਂ ਕਿ ਸਾਡਾ ਇਤਿਹਾਸ ਸੂਰਬੀਰਾਂ ਸੋਧ ਯੋਧਿਆਂ ਦਾ ਇਤਿਹਾਸ ਆ, ਉਹ ਇਤਿਹਾਸ ਨੂੰ ਮੁੜ ਕੇ ਉਜਾਗਰ ਕੀਤਾ ਨੌਜਵਾਨਾਂ ਨੇ ਤੇ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ ਨੂੰ ਲੱਗੇ, ਉਹਨਾਂ ਨੂੰ ਬਚਣਾ ਚਾਹੀਦਾ ਹੈ। ਇਸ ਸੰਘਰਸ਼ ਤੋਂ ਉਹਨਾਂ ਨੂੰ ਬਹੁਤ ਵੱਡੀ ਸੇਧ ਮਿਲਦੀ ਆ। ਉਹ ਸਾਡੇ ਕੋਲ ਵਿੱਚ ਐਸੇ ਕਈ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਕਿ ਉੱਥੇ ਸੰਘਰਸ਼ ਵਿੱਚ ਹਿੱਸਾ ਲਿਆ ਤੇ ਉਹਨਾਂ ਸਿੱਖੀ ਸਰੂਪ ਵੀ ਇਹ, ਧਾਰਨ ਕੀਤਾ। ਆਹ ਸਾਡੇ ਕਰਮਜੀਤ ਸਿੰਘ ਸੋਢੀ ਆ, ਇਹ ਵੀ ਮੋਰਚੇ ਤੇ ਗਏ ਸੀ, ਉੱਥੋਂ ਇਹ ਦਸਤਾਰ ਸਜਾ ਕੇ ਆਏ ਤੇ ਅੱਜ ਤੱਕ ਉਹਨਾਂ ਨੇ ਦਾੜੀ ਕੇਸ ਨਹੀਂ ਕਟਾਏ। ਇਸ ਤਰ੍ਹਾਂ ਹੀ ਬਹੁਤ ਸਾਰੇ ਇਹੋ ਜਿਹੇ ਨੌਜਵਾਨ ਜਿਨ੍ਹਾਂ ਨੇ ਨਸ਼ੇ ਛੱਡੇ ਆ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਇੱਕ ਸਰਦਾਰ ਜੀ, ਆਪਾਂ ਛੋਟਾ ਜਿਹਾ ਹੋਰ ਤੁਹਾਨੂੰ ਕੁਐਸਚਨ ਪੁੱਛਦੇ ਹਾਂ। ਜਿਹੜੇ ਨੌਜਵਾਨ ਸਾਡੇ ਸ਼ਹੀਦ ਹੋ ਗਏ, ਪੰਜਾਬ ਦੇ ਨਹੀਂ ਪੂਰੇ ਭਾਰਤ ਦੇ, ਇਸ ਸੰਘਰਸ਼ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਇੱਥੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਜ਼ਰੀਏ?
ਕਿਉਂਕਿ ਉਹਨਾਂ ਦੇ ਪਰਿਵਾਰਾਂ ਦੀ ਬਹੁਤ ਵੱਡੀ ਦੇਣ ਹੈ ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਆਪਣੇ, ਕਈਆਂ ਨੇ ਤਾਂ ਆਪਣਾ ਧਨ ਖਰਚ ਕੀਤਾ ਜਾਂ ਆਪਣਾ ਸਮਾਂ ਖਰਚ ਕੀਤਾ, ਜਿਨ੍ਹਾਂ ਨੇ ਆਪਣੀ ਜਵਾਨੀ ਖਰਚ ਕਰ ਦਿੱਤੀ, ਆਪਣੇ ਘਰ ਦੇ ਜੀ ਵਾਰ ਦਿੱਤੇ, ਉਹਨਾਂ ਦਾ ਕੋਈ ਦੇਣਾ ਦੇ ਨਹੀਂ ਸਕਦੇ। ਸਮੁੱਚੀ ਕੌਮ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਸਰਕਾਰਾਂ ਨੂੰ ਵੀ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਸਾਡੇ ਸੰਘਰਸ਼ੀ ਯੋਧੇ ਹਨ, ਉਹ ਹੀ ਸਾਡੇ ਅਸਲੀ ਹੀਰੋ ਹਨ ਜਿਨ੍ਹਾਂ ਨੇ ਕਿ ਆਪਣੀਆਂ ਜਾਨਾਂ ਦੇ ਕੇ ਇਸ ਸੰਘਰਸ਼ ਨੂੰ ਇੱਥੇ ਤੱਕ ਪਹੁੰਚਾਇਆ।
ਜੀ, ਮਿਹਰਬਾਨੀ ਜੀ।
ਬੈਨਰ ਵਿੱਚ।